ਪਹਿਲੀ ਸਰਕਾਰ ਹੈ ਜਿਹਨੇ ਦੋ ਸਾਲ ਤੋਂ, ਕਿਉਂਕਿ ਇੱਥੇ ਬੜੀਆਂ ਸਰਕਾਰਾਂ ਰਹੀਆਂ, Congress ਵੀ ਰਹੀ ਹੈ ਲਗਾਤਾਰ ਦਸ ਸਾਲ, Akali Dal ਵੀ ਰਹਿ ਗਿਆ, ਉਦੋਂ ਪਹਿਲਾਂ ਫਿਰ Congress ਸੀ, ਕਿਸੇ ਸਰਕਾਰ ਨੇ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਪੰਜ ਪਰਸੈਂਟ ਵਾਅਦੇ ਵੀ Punjab ਦੇ ਲੋਕਾਂ ਦੇ ਨਾਲ ਪੂਰੇ ਨਹੀਂ ਕੀਤੇ ਹੋਣੇ। ਇਹ ਪਹਿਲੀ ਸਰਕਾਰ ਹੈ ਜਿਹਨੇ ਇਕੱਲੇ ਵਾਅਦੇ ਨਹੀਂ ਪੂਰੇ ਕੀਤੇ, ਬਿਨਾਂ ਵਾਅਦਿਆਂ ਤੋਂ ਵੀ ਸੈਂਕੜੇ ਕੰਮ ਪਿਛਲੇ ਦੋ ਸਾਲਾਂ 'ਚ Punjab 'ਚ ਕਰਤੇ। ਚਲੋ ਛੇ ਸੌ ਯੂਨਿਟ ਬਿਜਲੀ ਵਾਲਾ ਤਾਂ ਵਾਅਦਾ ਕੀਤਾ ਸੀ, ਪਰ ਜਿਹੜੀ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ, ਨਹਿਰੀ ਪਾਣੀ ਦਿੱਤਾ ਹੈਗਾ, ਇਹ ਤਾਂ ਸੂਬਾ ਸਰਕਾਰ ਨੇ ਵਾਅਦਾ ਵੀ ਨਹੀਂ ਕੀਤਾ। ਸੈਂਕੜੇ ਇਦਾਂ ਦੇ ਕੰਮ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ। ਤੇ ਉਹਦੇ ਵਿੱਚੋਂ ਮਾਨ ਸਾਹਿਬ ਇੱਕ ਦੋ ਪ੍ਰੈਕਟੀਕਲ ਉਦਾਹਰਨਾਂ ਜਿਹੜੀਆਂ ਪਿਛਲੇ ਦਿਨਾਂ ਜਦੋਂ ਤੋਂ ਮੈਂ ਕੰਪੇਨ 'ਚ ਲੱਗਿਆ ਹੋਇਆ ਮੈਨੂੰ ਆਪ ਨੂੰ ਦੇਖਣ ਨੂੰ ਮਿਲੀਆਂ। ਇੱਕ ਤਾਂ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ, ਇਹ ਕੋਈ ਚੋਣ ਮੈਨੀਫੈਸਟੋ ਦਾ ਵਾਅਦਾ ਨਹੀਂ ਸੀ, ਕਿਸੇ ਸਟੇਜ ਤੋਂ ਸਾਡੇ ਲੀਡਰ ਨੇ ਐਲਾਨ ਨਹੀਂ ਕੀਤਾ, ਵਾਅਦਾ ਨਹੀਂ ਕੀਤਾ, ਪਰ ਇਹ ਗੱਡੀਆਂ ਦੀ ਅੱਜ Punjab 'ਚ ਸ਼ੁਰੂਆਤ ਕੀਤੀ ਗਈ। ਮਾਨ ਸਾਹਿਬ, ਮੈਂ ਪਿਛਲੇ ਦਿਨੀ ਕਿਸੇ ਪ੍ਰੋਗਰਾਮ ਤੇ ਗਿਆ ਤੇ ਉੱਥੇ ਮੈਨੂੰ ਇੱਕ ਮਾਤਾ ਜੀ ਮਿਲੇ ਤੇ ਮੈਨੂੰ ਕਹਿੰਦੇ ਜੀ ਮੇਰਾ ਧੰਨਵਾਦ ਕਰਿਓ ਮੁੱਖ ਮੰਤਰੀ ਸਾਹਿਬ ਵੱਲੋਂ, ਮੇਰੇ ਚਾਰ ਕੁੜੀਆਂ ਤੇ ਇਕੱਲਾ ਪੁੱਤ, ਉਹਦਾ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਉਹਨੂੰ ਗੱਡੀ ਚੱਕ ਕੇ ਪਹਿਲਾਂ ਬਰਨਾਲੇ ਵਾਲੇ ਹਸਪੀਟਲ ਲੈ ਕੇ ਗਈ, ਉੱਥੋਂ ਡਾਕਟਰਾਂ ਨੇ ਕਹਿਤਾ ਵੀ ਇੱਥੇ ਇਲਾਜ ਨਹੀਂ ਹੋ ਸਕਦਾ, ਇਹਨੂੰ ਪਟਿਆਲੇ ਲੈ ਕੇ ਜਾਓ। ਉਹੀ ਫਿਰ ਗੱਡੀ ਉਹਨਾਂ ਟਾਈਮ ਵੇਟ ਕੀਤੀ, ਉਹਨੂੰ ਪਟਿਆਲੇ ਲੈ ਕੇ ਗਏ ਤੇ ਉੱਥੇ ਜਾ ਕੇ ਉਹ ਬੱਚੇ ਦੀ ਜਾਨ ਬਚੀ। ਤੇ ਡਾਕਟਰ ਕਹਿੰਦਾ ਵੀ ਜੇ ਪੰਦਰਾਂ ਵੀਹ ਮਿੰਟ ਵੀ ਲੇਟ ਹੋ ਜਾਂਦੇ ਤੇ ਬੱਚਾ ਬਚ ਨਹੀਂ ਸਕਦਾ। ਜੇ ਐਸਐਸਐਫ ਵਾਲੀਆਂ ਗੱਡੀਆਂ ਨਾ ਹੁੰਦੀਆਂ ਤਾਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋ ਜਾਂਦੇ ਸੀ ਤੇ ਰਸਤੇ 'ਚ ਕੋਈ ਰੁਕਦਾ ਹੀ ਨਹੀਂ ਸੀ ਵੀ ਆਪਾਂ ਕਾਹਨੂੰ ਫਸਣਾ। ਤੇ ਕਿੰਨੀਆਂ ਜਾਨਾਂ, ਕਿੰਨੇ Punjab ਦੇ ਪੁੱਤ ਜਿਹੜੇ ਇਸ ਤਰ੍ਹਾਂ ਚਲੇ ਜਾਂਦੇ ਸੀ, ਘਰਾਂ ਦੇ ਚਿਰਾਗ। ਇਹ ਗੱਡੀਆਂ ਦੀ ਇੰਪੋਰਟੈਂਸ ਮੈਨੂੰ ਨਹੀਂ ਪਤਾ, ਜਿੰਨੇ ਤੁਸੀਂ ਬੈਠੇ ਹੋ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ, ਪਰਮਾਤਮਾ ਕਰੇ ਪਤਾ ਵੀ ਨਾ ਲੱਗੇ, ਪਰ ਉਹ ਚਾਰ ਭੈਣਾਂ ਨੂੰ ਪਤਾ ਜਿਨ੍ਹਾਂ ਦਾ ਇਕੱਲਾ ਭਰਾ ਬਚਿਆ, ਉਹ ਮਾਂ ਨੂੰ ਪਤਾ ਜਿਹਦਾ ਪੁੱਤ ਬਚਿਆ, ਤੇ ਕਿੰਨੇ ਇਦਾਂ ਦੇ ਪਿਤਾ ਬਚ ਰਹੇ ਆ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ। ਸੋ ਮੈਨੂੰ ਲੱਗਦਾ ਕਿ ਜਿਹੜਾ ਕੰਮ ਹੈ ਬਹੁਤ ਵੱਡਾ ਪੁੰਨ ਦਾ ਕੰਮ, ਪਿਛਲੇ ਦੋ ਸਾਲਾਂ 'ਚ ਜਿਹੜਾ ਜਿੰਨੇ ਫੈਸਲੇ ਲਏ ਗਏ, ਮੈਨੂੰ ਸਭ ਤੋਂ ਲੱਗਦਾ ਕਿ ਸਭ ਤੋਂ ਵੱਡਾ ਫੈਸਲਾ ਇਹ ਹੈ। ਤੇ ਤਿੰਨ ਮਹੀਨਿਆਂ 'ਚ ਮੈਂ ਹੁਣੀ ਅਖਬਾਰ ਵੀ ਪੜ੍ਹ ਰਿਹਾ ਸੀ, ਅਠਵੰਜਾ ਸੌ ਜਾਨਾਂ ਪਿਛਲੇ ਤਿੰਨ ਮਹੀਨਿਆਂ 'ਚ ਐਸਐਸਐਫ ਵਾਲੀਆਂ ਗੱਡੀਆਂ ਨੇ ਬਚਾਈਆਂ।